ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਭਾਈ ਨੰਦ ਲਾਲ ਜੀ ਦੇ ਬਚਨ ਹਨ। ਜ਼ਹੇ ਪਿਚਕਾਰੀਏ ਪੁਰਜ਼ਾਫਰਾਨੀ, ਕਿ ਹਰ ਬੇਰੰਗ ਰਾ ਖੁਸ਼ ਰੰਗੋ ਬੂ ਕਰਦ, ਗੁਲਾਲ ਅਫਸਾਨੀਏ ਦਸਤੇ ਮੁਬਾਰਕ, ਜ਼ਮੀਨੋ ਆਸਮਾਂ ਰਾ ਸੁਰਖਰੂ ਕਰਦ। ਭਾਈ ਜੀ ਦੇ ਬੋਲ ਅੱਜ ਕਿ ਮਹਾਰਾਜ ਨੇ ਆਪਣੇ ਹੱਥ ਵਿੱਚ ਪਿਚਕਾਰੀ 'ਚ ਪਿਚਕਾਰੀ ਪਕੜ ਕੇ ਤੇ ਉਸ ਵਿੱਚ ਕੇਸਰੀ ਰੰਗ ਭਰ ਕੇ ਤੇ ਐਸੀ ਮਿਹਰ ਨਾਲ ਉਸ ਨੂੰ ਚਲਾਇਆ ਕਿ ਜ਼ਮੀਨੋ ਆਸਮਾਂ ਰਾ ਸੁਰਖਰੂ ਕਰ, ਹਰ ਨੀਵੇਂ ਉੱਚੇ ਨੂੰ ਪ੍ਰੇਮ ਰੰਗ ਨਾਲ ਰੰਗ ਦਿੱਤਾ। ਅੱਜ ਇਸੇ ਹੀ ਵਿਚਾਰ ਨੂੰ, ਇਹਨਾਂ ਬੋਲਾਂ ਨੂੰ ਚਰਿਤਾਰਥ ਕੀਤਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਅੰਤਰਿਮ ਕਮੇਟੀ, ਸ਼੍ਰੋਮਣੀ ਅਕਾਲੀ ਦਲ। ਮੈਂ ਧੰਨਵਾਦ ਕਰਨਾ ਚਾਹੁੰਦਾ ਹਾਂ ਸਤਿਕਾਰਯੋਗ ਸਰਦਾਰ ਹਰਜਿੰਦਰ ਸਿੰਘ ਧਾਮੀ ਐਡਵੋਕੇਟ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸ਼੍ਰੋਮਣੀ ਅਕਾਲੀ ਦਲ ਤੇ ਹੋਰ ਸਾਰੇ ਤਮਾਮ ਉਹਨਾਂ ਸਹਿਯੋਗੀਆਂ ਦਾ, ਸਿੱਖ ਬੁੱਧੀਜੀਵੀਆਂ ਦਾ ਤੇ ਸਾਰੇ ਹੀ ਸ਼੍ਰੋਮਣੀ ਕਮੇਟੀ ਦੇ ਅਮਲੇ ਦਾ, ਜਿਨ੍ਹਾਂ ਨੇ ਬੜੀ ਸਿਆਣਪ ਵਰਤਦਿਆਂ ਹੋਇਆਂ, ਦੂਰ ਦ੍ਰਿਸ਼ਟੀ ਦਿਖਾਉਂਦਿਆਂ ਹੋਇਆਂ ਹੋਲੇ ਮਹੱਲੇ ਤੋਂ ਕੁਝ ਦਿਨ ਪਹਿਲਾਂ ਅੱਜ ਦਸ ਮਾਰਚ ਵੀਹ ਸੌ ਚੌਵੀ ਨੂੰ ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਦੇ ਨਵੀਨਤਮ ਜਥੇਦਾਰ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਜੀ ਦੀ ਤਾਜਪੋਸ਼ੀ ਅੰਮ੍ਰਿਤ ਵੇਲੇ ਕੀਤੀ ਹੈ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਔਰ ਭਾਵੇਂ ਮਿੱਥੇ ਸਮੇਂ ਤੋਂ ਪਹਿਲਾਂ ਪ੍ਰੋਗਰਾਮ ਨੂੰ ਸੁਚੱਜਾ ਅੰਜਾਮ ਦਿੱਤਾ ਗਿਆ, ਇਹਦੇ ਨਾਲ ਇਹ ਹੋਇਆ ਕਿ ਜਿਹੜੇ ਬਿਨਾਂ ਕਾਰਨ ਕੁਝ ਲੋਕ ਹੁੜਦੰਗ ਕਰਨ ਦਾ ਮਨ ਬਣਾ ਕੇ ਬੈਠੇ ਸਨ ਜਾਂ ਖੂਨ ਖਰਾਬੇ ਦਾ ਜਿਨ੍ਹਾਂ ਦਾ ਪ੍ਰੋਗਰਾਮ ਸੀ, ਉਹਨਾਂ ਸਾਰਿਆਂ ਦੇ ਮਨਸੂਬਿਆਂ ਤੇ ਪੂਰੀ ਤਰ੍ਹਾਂ ਨਾਲ ਪਾਣੀ ਫਿਰ ਗਿਆ। ਖਾਲਸਾ ਅਕਾਲ ਪੁਰਖ ਕੀ ਪੌਜ, ਪ੍ਰਗਟਿਓ ਖਾਲਸਾ ਪ੍ਰਮਾਤਮ ਕੀ ਮੌਜ। ਖਾਲਸੇ ਦਾ ਨਾ ਕੋਈ ਮੁਕਾਬਲਾ ਮੈਦਾਨੇ ਜੰਗ ਵਿੱਚ ਕਰ ਸਕਦਾ ਹੈ ਤੇ ਨਾ ਵਿਉਂਤਬੰਦੀ ਵਿੱਚ ਕਰ ਸਕਦਾ ਹੈ। ਉਸ ਅਕਾਲੀ ਅਕਾਲ ਪੁਰਖੀ ਵਿਉਂਤਬੰਦੀ ਨੂੰ ਅੱਜ ਫਿਰ ਪੰਥ ਨੇ ਤੇ ਸੰਸਾਰ ਨੇ ਆਪਣੀਆਂ ਅੱਖਾਂ ਮਲਦਿਆਂ ਹੋਇਆਂ ਆਪਣੀ ਅੱਖਾਂ ਨਾਲ ਦੇਖਿਆ ਹੈ।
ਜਿੱਥੇ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਅਕਾਲ ਪੁਰਖ ਵਾਹਿਗੁਰੂ ਜੀ ਦਾ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ, ਜਿਨ੍ਹਾਂ ਨੇ ਆਪਣੇ ਪਾਵਨ ਤਖਤ, ਜਿੱਥੇ ਕਦੀ ਉਹਨਾਂ ਦੇ ਦਸਤੇ ਮੁਬਾਰਕ ਵਿੱਚ ਅੰਮ੍ਰਿਤ ਦਾ ਬਾਟਾ ਦਰਗਾਹ ਤੋਂ ਪ੍ਰਾਪਤ ਹੋਇਆ ਸੀ, ਉਤਰਿਆ ਸੀ, ਖਾਲਸੇ ਦੀ ਜਨਮ ਭੂਮੀ ਸ੍ਰੀ ਕੇਸਗੜ੍ਹ ਸਾਹਿਬ ਜੀ ਦੇ ਨਵੀਨਤਮ ਜਥੇਦਾਰ ਅਤੇ ਕਾਰਜਕਾਰੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੀ ਤਾਜਪੋਸ਼ੀ ਬੜੇ ਸੁਖਾਵੇਂ ਮਾਹੌਲ, ਬਾਣੀ ਦੀਆਂ ਫੁਹਾਰਾਂ ਦੇ ਸਮੇਂ ਅੰਮ੍ਰਿਤ ਵੇਲੇ ਸੰਪੰਨ ਕੀਤੀ ਹੈ। ਉੱਥੇ ਮੈਂ ਨਾਲ ਹੀ ਸਿੰਘ ਸਾਹਿਬ ਜੀ ਨੂੰ ਜਿੱਥੇ ਜੀ ਆਇਆਂ ਵਧਾਈ ਦਿੰਦਾ ਹਾਂ, ਸਾਰੇ ਖਾਲਸਾ ਪੰਥ ਨੂੰ ਇਸ ਸੁਚੱਜੀ ਸ਼ੁਰੂਆਤ ਔਰ ਕਮਾਲ ਦੀ ਵਿਉਂਤਬੰਦੀ ਅਤੇ ਨਿਰਵਿਘਨਤਾ ਨਾਲ ਤਾਜਪੋਸ਼ੀ ਕਰਨ ਵਿੱਚ ਅਤੇ ਵਿਰੋਧੀਆਂ ਦੇ ਮਨਸੂਬੇ ਕਾਮਯਾਬ ਨਾ ਹੋਣ ਦੇਣ ਵਿੱਚ ਵੱਡਾ ਜੋ ਸਹਿਯੋਗ ਪ੍ਰਦਾਨ ਕੀਤਾ ਹੈ, ਉਸ ਲਈ ਮੈਂ ਸਾਰੀਆਂ ਹੀ ਧਿਰਾਂ ਦਾ ਧੰਨਵਾਦ ਕਰਦਾ ਔਰ ਕੌਮ ਨੂੰ ਪ੍ਰਾਰਥਨਾ ਕਰਦਾ ਕਿ ਆਓ ਸਾਰੇ ਮਿਲ ਕੇ ਗੁਰੂ ਮਹਾਰਾਜ ਜੀ ਦੀ ਤਾਬਿਆ, ਗੁਰੂ ਪੰਥ ਨਾਲ ਜੁੜ ਕੇ ਹੋਲੇ ਮਹੱਲੇ ਦੇ ਸਮਾਗਮਾਂ ਨੂੰ ਮਨਾਈਏ ਅਤੇ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।